ਜਦੋਂ ਕੋਈ ਪੁੱਛੇ ਨਾ ਸਿੱਖ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਥੋੜ੍ਹਾ ਜਿਹਾ ਵੇਰਵਾ ਦੱਸ ਦਿਓ, ਤੇ ਸਿੱਖ ਉਹ ਨਹੀਂ ਵੀ ਜਿਹੜਾ ਮੂੰਹ ਲਟਕਾ ਕੇ, ਨੀਵੀਂ ਪਾ ਕੇ ਆਖੇ ਵੀ ਮੈਨੂੰ ਤੇ ਧਿਆਨ ਹੀ ਕੋਈ ਨਹੀਂ। ਅੱਜ ਤੁਸੀਂ ਇੱਕ ਗੱਲ ਦਾ ਖਿਆਲ ਕਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਕਿੰਨੇ ਨੇ? 1430 ਅੰਗ ਨੇ। ਹਾਲਾਂਕਿ ਜਿਹੜੀ ਅੰਗਾਂ ਦੀ ਗਿਣਤੀ ਹੈ ਨਾ, ਇਹ ਪਹਿਲਾਂ ਨਿਸ਼ਚਿਤ ਨਹੀਂ ਸੀ, ਇਹ ਗੱਲ ਧਿਆਨ ਵਿੱਚ ਰੱਖਿਓ। ਜਦੋਂ ਕਦੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਸਾਹਿਬ ਨੂੰ ਲਿਖਾਰੀ ਲਾ ਕੇ ਅੰਮ੍ਰਿਤ ਬਾਣੀ ਲਿਖਵਾਈ, ਤੇ ਉਸ ਪਾਵਨ ਸਰੂਪ ਦੇ ਜਿਹੜੇ ਅੰਗ ਨੇ ਉਹ 974 ਨੇ। ਫਿਰ ਸਿੱਖ ਹੱਥ ਲਿਖਤ ਲਿਖਦੇ ਸੀ, ਸਰੂਪ ਹੱਥ ਲਿਖਤ ਲਿਖਦੇ ਸੀ, ਤੇ ਜਦੋਂ ਹੱਥ ਲਿਖਤ ਲਿਖਣਾ ਤੇ ਕੋਈ ਮੋਟੇ ਅੱਖਰ ਲਿਖਦਾ ਭਾਵਨਾ ਨਾਲ ਤੇ ਉਹਦੇ ਅੰਗ ਵੱਧ ਜਾਂਦੇ ਸਨ, ਕੋਈ ਬਰੀਕ ਅੱਖਰ ਲਿਖਦਾ ਲਿਖਾਈ ਤੌਰ ਤੇ ਉਹਦੇ ਅੰਗ ਘਟ ਜਾਂਦੇ ਸਨ। ਬਹੁਤ ਸਮਾਂ ਗੁਰੂ ਕੇ ਸਿੱਖ ਹੱਥ ਲਿਖਤ ਵੀ ਅੰਮ੍ਰਿਤ ਬਾਣੀ ਦੀ ਸੇਵਾ ਨਿਭਾਉਂਦੇ ਰਹੇ ਨੇ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ ਸ੍ਰੀ ਦਮਦਮਾ ਸਾਹਿਬ। ਤੁਸੀਂ ਕਦੀ ਦੀਦਾਰ ਕਰਿਓ, ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹੋ ਤੇ ਜਿਹੜੀ ਉੱਪਰਲੀ ਮੰਜ਼ਲ ਹੈ, ਉੱਥੇ ਪ੍ਰਕਾਸ਼ ਹੈ, ਆਕਾਰ ਬੜਾ ਵੱਡਾ ਹੈ। ਉਹ ਜਿਹੜੇ ਪਾਵਨ ਸਰੂਪ ਨੇ ਨਾ, ਉਹਨਾਂ ਦੇ ਦੋ ਅੰਗਾਂ ਨੂੰ ਇੱਕ ਅੰਗ ਲਿਖਿਆ ਹੋਇਆ ਹੈ। ਮੈਂ ਤੁਹਾਨੂੰ ਇਹ ਤਾਂ ਬੇਨਤੀ ਕਹਿਣ ਲੱਗਿਆ ਵੀ ਸਾਨੂੰ ਧਿਆਨ ਦੇ ਇਹ ਗੱਲ। ਇਵੇਂ ਪ੍ਰਕਾਸ਼ ਹੈ, ਤੁਹਾਨੂੰ ਇੱਕ ਅੰਗ ਮਿਲੇਗਾ। ਅੱਜ ਅਸੀਂ ਜਿਹੜਾ ਸਤਿਗੁਰੂ ਦਾ ਅੰਗ ਹੈ, ਉਹਦੇ ਦੋਨੋਂ ਪਾਸੇ ਗਿਣਦੇ ਹਾਂ, ਇੱਕ, ਦੋ, ਪਰ ਉੱਥੇ ਨਹੀਂ ਮਿਲੇਗਾ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਹੱਥ ਲਿਖਤ ਸਰੂਪ ਹੈ, ਉਹ ਦੋ ਅੰਗਾਂ ਨੂੰ ਇੱਕ ਅੰਗ ਲਿਖਦੇ ਹੈ। ਤਾਂ ਇੰਨੀ ਗੱਲ ਧਿਆਨ ਵਿੱਚ ਰੱਖਿਓ ਵੀ ਅੰਗ ਜਿਹੜੇ ਨੇ ਪਹਿਲਾਂ ਵੱਧ ਘੱਟ ਰਹੇ ਨੇ, ਪਰ ਜਦੋਂ ਤੋਂ ਜਿਹੜਾ ਮਸ਼ੀਨੀ ਛਾਪਾ ਆਇਆ ਤੇ ਪਾਵਨ ਸਰੂਪ ਲਿਖੇ ਜਾਣ ਲੱਗੇ, ਤੇ ਉਸ ਤੋਂ ਬਾਅਦ ਪੰਥ ਨੇ, ਕੌਮ ਨੇ ਇਹ ਨਿਸ਼ਚਿਤ ਕਰ ਦਿੱਤੇ ਕਿ 1430 ਅੰਗ ਨੇ, ਹਰ ਰਾਗ ਉਸੇ ਅੰਗ ਤੇ ਆਰੰਭ ਹੋਵੇਗਾ, ਹਰ ਸ਼ਬਦ ਉਸੇ ਥਾਂ ਆਏਗਾ। ਇਵੇਂ ਅਸੀਂ ਇਹ ਵਿਚਾਰ ਬਣਾ ਲਿਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਕੱਲ੍ਹ ਜਿਹੜੇ ਅੰਗ ਨੇ ਨਾ, ਉਹ 1430 ਅੰਗ ਨੇ। ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਹੈ?
ਉਹ ਬੋਲੋ ਭਲਿਓ, ਛੇ ਗੁਰੂਆਂ ਦੀ ਬਾਣੀ ਹੈ। ਛੇ ਗੁਰੂ ਨੇ: ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ। ਪਹਿਲੀ ਪਾਤਸ਼ਾਹੀ ਤੋਂ ਪੰਜ ਪਾਤਸ਼ਾਹੀਆਂ ਤੇ ਅਗਲੇ ਜਿਹੜੇ ਸਾਹਿਬ ਸਤਿਗੁਰੂ ਨੇ, ਉਹ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਛੇ ਗੁਰੂਆਂ ਦੀ ਬਾਣੀ ਹੈ ਇਹ, ਪੂਰੀ ਆਪਣੇ ਧਿਆਨ 'ਚ ਰੱਖਿਓ। ਅਗਲੀ ਗੱਲ, ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਭਗਤਾਂ ਦੀ ਬਾਣੀ ਹੈ? ਆਵਾਜ਼ ਘੱਟ ਆਉਂਦੀ ਹੈ, ਕੋਈ ਗੱਲ ਨਹੀਂ, ਉੱਚੀ ਬੋਲੋ, ਕਿੰਨੇ ਭਗਤਾਂ ਦੀ ਬਾਣੀ ਹੈ? ਅੱਜ ਤੁਸੀਂ ਚੇਤਾ ਰੱਖ ਕੇ ਜਾਇਓ, 15 ਭਗਤਾਂ ਦੀ ਬਾਣੀ ਹੈ। ਕਿੰਨੇ? ਹਾਂ, 15 ਭਗਤਾਂ ਦੀ ਬਾਣੀ ਹੈ। ਤੁਸੀਂ ਨਾਮ ਪੜ੍ਹਦੇ ਹੋ, ਭਗਤ ਕਬੀਰ ਸਾਹਿਬ ਨੇ, ਭਗਤ ਨਾਮਦੇਵ ਜੀ ਨੇ, ਭਗਤ ਰਵਿਦਾਸ ਸਾਹਿਬ ਜੀ ਨੇ, ਭਗਤ ਸਦਨਾ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਸੂਰਦਾਸ ਜੀ, ਇਵੇਂ ਕਰਕੇ 15 ਭਗਤਾਂ ਦੀ ਅੰਮ੍ਰਿਤ ਬਾਣੀ ਹੈ। ਅਗਲੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ 11 ਭੱਟਾਂ ਦੀ ਬਾਣੀ ਦਰਜ ਹੈ। ਭੱਟਾਂ ਦਾ ਸ਼ਬਦ ਹੀ ਮੈਂ ਕਹਿਣ ਲੱਗਿਆ ਸੀ, ਮੈਨੂੰ ਤਾਂ ਗੱਲ ਚੇਤੇ ਆ ਗਈ। 11 ਭੱਟ ਨੇ। ਭੱਟ ਦਾ ਅੱਖਰੀ ਅਰਥ ਹੁੰਦਾ ਹੈ ਸਿਫਤ ਕਰਨ ਵਾਲਾ। ਭੱਟ ਦਾ ਅੱਖਰੀ ਅਰਥ ਹੁੰਦਾ ਹੈ ਬਹੁਤ ਦਾਨਾ, ਸਿਆਣਾ ਪੁਰਖ। ਤੇ 11 ਭੱਟ ਨੇ, 25 ਅੰਗ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ, ਭੱਟਾਂ ਦੇ 25 ਅੰਗ ਨੇ। ਤੇ ਉਹ ਜਿਹੜੇ 11 ਭੱਟ ਨੇ ਨਾ, ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: ਭੱਟ ਜਲ ਜੀ, ਭੱਟ ਨਲ ਜੀ, ਭੱਟ ਕਲ ਜੀ, ਭੱਟ ਭਿੱਖਾ ਜੀ, ਭੱਟ ਗਿਅੰਦ ਜੀ, ਭੱਟ ਹਰਬੰਸ ਜੀ, ਭੱਟ ਮਥੁਰਾ ਜੀ। ਇਵੇਂ ਆਹ ਭੱਟਾਂ ਦੇ ਨਾਮ ਨੇ ਜਿਨ੍ਹਾਂ ਦੀ ਅੰਮ੍ਰਿਤ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਹੁਣ ਛੇ ਗੁਰੂਆਂ ਦੀ ਬਾਣੀ ਹੋ ਗਈ, 15 ਭਗਤਾਂ ਦੀ, 11 ਭੱਟਾਂ ਦੀ ਅੰਮ੍ਰਿਤ ਬਾਣੀ ਹੋ ਗਈ, ਤੇ ਕੌਣ ਰਹਿ ਗਿਆ? ਉੱਚੀ ਬੋਲੋ ਭਲਿਓ, ਕੌਣ ਰਹਿ ਗਿਆ? ਗੁਰਸਿੱਖ ਰਹਿ ਗਏ। ਗੁਰਸਿੱਖ ਤਿੰਨ ਨੇ, ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਇੱਕ ਬਾਬਾ ਸੱਤਾ ਜੀ, ਦੂਜਾ ਬਾਬਾ ਬਲਵੰਡ ਜੀ, ਦੋਨੋਂ ਸੱਕੇ ਭਰਾ ਨੇ, ਗੁਰੂ ਘਰ ਦੇ ਕੀਰਤਨੀਏ ਰਹੇ ਗੁਰੂ ਅਰਜਨ ਸਾਹਿਬ ਮਹਾਰਾਜ ਵੇਲੇ। ਉਹਨਾਂ ਦੀ ਇੱਕ ਵਾਰ ਹੈ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜਿਉ ਖੀਵਦੈ, ਦੇ ਗੁਨਾ ਸਤ ਭੈਣ ਭਰਾਵਹਿ ਪਾਰੰਗਤ ਦਾਨ ਪੜੀਵਦੈ। ਇਹ ਬਾਬਾ ਸੱਤਾ ਜੀ ਤੇ ਬਲਵੰਡ ਜੀ ਗੁਰੂ ਕੇ ਸਿੱਖਾਂ ਦੀ ਅੰਮ੍ਰਿਤ ਬਾਣੀ ਹੈ। ਇਸ ਤੋਂ ਇਲਾਵਾ ਇੱਕ ਕੌਣ ਹੈ? ਤੀਜੇ ਕੌਣ ਹੈ?
ਤੀਜੇ ਕੌਣ ਹੈ? ਬਾਬਾ ਸੁੰਦਰ ਜੀ। ਅੱਜ ਚੇਤਾ ਰੱਖਿਓ, ਅਸੀਂ ਰੋਜ਼ਾਨਾ ਨਮਸਕਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਇੱਕ ਬਾਬਾ ਸੁੰਦਰ ਜੀ, ਇਹ ਬਾਬਾ ਸੁੰਦਰ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੜਪੋਤਰੇ ਨੇ। ਆਹ ਜਿਹੜੀ ਰਾਮਕਲੀ ਸੱਦ ਦੀ ਬਾਣੀ ਹੈ ਨਾ, ਰਾਮਕਲੀ ਸੱਦ, ਅਕਸਰ ਆਪਾਂ ਜਦੋਂ ਅੰਤਮ ਅਰਦਾਸ ਹੁੰਦੀ ਹੈ, ਕੋਈ ਪ੍ਰਾਣੀ ਚੜ੍ਹਾਈ ਕਰ ਜੇ ਤੇ ਬਹੁਤ ਵਾਰੀ ਉਹਦਾ ਵੱਖਰਾ ਵੀ ਸ਼ਰਧਾ ਨਾਲ ਜਾਪ ਕਰਿਆ ਜਾਂਦਾ ਹੈ। ਤੇ ਇਹ ਰਾਮਕਲੀ ਸੱਦ ਦੀ ਅੰਮ੍ਰਿਤ ਬਾਣੀ ਬਾਬਾ ਸੁੰਦਰ ਜੀ ਨੇ ਉਚਾਰਨ ਕੀਤੀ ਹੈ। ਤਿੰਨ ਹੋ ਗਏ। ਕੁਝ ਵਿਦਵਾਨਾਂ ਦਾ ਮੰਨਣਾ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਮਰਦਾਨਾ ਸਾਹਿਬ ਦੀ ਵੀ ਬਾਣੀ ਹੈ, ਪਰ ਫਿਰ ਕਦੀ ਇਸ ਗੱਲ ਤੇ ਵਿਦਵਾਨਾਂ ਨੇ ਵਿਚਾਰ ਕਰਕੇ ਤੇ ਇਹ ਸਹਿਮਤੀ ਪ੍ਰਗਟਾਈ ਕਿ ਅਸਲ ਵਿੱਚ ਬਾਬੇ ਮਰਦਾਨੇ ਦਾ ਨਾਮ ਵਰਤਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਸ਼ਬਦ ਆਉਂਦਾ ਮਰਦਾਨਾ ਪਹਿਲਾ, ਪਰ ਉਹ ਬਚਨ ਗੁਰੂ ਨਾਨਕ ਸਾਹਿਬ ਦੇ ਨੇ। ਤਾਂ ਕਈ ਵਾਰੀ ਤੁਹਾਨੂੰ ਮਿਲੇਗਾ ਵੀ ਚਾਰ ਗੁਰਸਿੱਖਾਂ ਦੀ ਬਾਣੀ ਹੈ। ਮੈਂ ਤੁਹਾਨੂੰ ਤਾਂ ਬੇਨਤੀ ਕਹਿਣ ਲੱਗਿਆ, ਹਾਲਾਂਕਿ ਉਹ ਬਚਨ ਗੁਰੂ ਨਾਨਕ ਸਾਹਿਬ ਦੇ ਨੇ, ਬਾਬੇ ਮਰਦਾਨੇ ਦਾ ਨਾਮ ਵਰਤਿਆ। ਬਾਣੀ ਵਿੱਚ ਤੇ ਭਾਈ ਲਾਲੋ ਜੀ ਦਾ ਵੀ ਨਾਮ ਆਉਂਦਾ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਬਾਣੀ ਵਿੱਚ ਤੇ ਮਾਤਾ ਖੀਵੀ ਦਾ ਵੀ ਨਾਮ ਆਉਂਦਾ ਹੈ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਅੱਜ ਤੁਸੀਂ ਇਹ ਗੱਲ ਚੇਤਾ ਆਪਣੇ ਹਿਰਦੇ 'ਚ ਵਸਾ ਕੇ ਜਾਇਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮੈਂ ਦੁਹਰਾਉਣ ਤਾਂ ਲੱਗਿਆ, ਸਾਡੇ ਪੱਲੇ ਕੁਝ ਧਰਮ ਦੀ ਦੁਨੀਆ ਵਿੱਚ ਪੈ ਸਕੇ। 1430 ਅੰਗ ਨੇ, ਛੇ ਗੁਰੂਆਂ ਦੀ ਬਾਣੀ ਹੈ, 15 ਭਗਤਾਂ ਦੀ ਬਾਣੀ ਹੈ, 11 ਭੱਟਾਂ ਦੀ ਬਾਣੀ ਹੈ ਤੇ ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਅਗਲੀ ਗੱਲ, ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਕਿੰਨੇ ਨੇ? 31 ਰਾਗ ਨੇ। ਹਾਂ, 31 ਰਾਗ ਨੇ। ਜਦੋਂ ਬਾਣੀ ਲਿਖਵਾਈ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਭਾਈ ਗੁਰਦਾਸ ਸਾਹਿਬ ਜੀ ਲਿਖਾਰੀ ਨੇ, ਉਦੋਂ ਰਾਗਾਂ ਦੀ ਗਿਣਤੀ 30 ਸੀ। ਇਹ ਵੀ ਗੱਲ ਯਾਦ ਰੱਖਿਓ। ਉਦੋਂ ਆਰੰਭਲਾ ਰਾਗ ਸ੍ਰੀ ਰਾਗ ਹੈ, ਅਖੀਰਲਾ ਰਾਗ ਪ੍ਰਭਾਤੀ ਹੈ। ਗੁਰੂ ਅਰਜਨ ਸਾਹਿਬ ਨੇ ਬੜੀ ਕਿਰਪਾ ਕੀਤੀ। ਜਿਹੜਾ ਰਾਗ ਸ੍ਰੀ ਰਾਗ ਹੈ ਨਾ, ਇਹਦਾ ਗਾਉਣ ਦਾ ਸਮਾਂ ਸ਼ਾਮ ਦਾ ਹੈ, ਜਦੋਂ ਰਾਤ ਸ਼ੁਰੂ ਹੁੰਦੀ ਹੈ, ਕਹਿ ਲਓ ਸੌਖੇ ਸ਼ਬਦਾਂ ਵਿੱਚ। ਤੇ ਪ੍ਰਭਾਤੀ ਦਾ ਗਾਉਣ ਦਾ ਸਮਾਂ ਉਹ ਤੇ ਤੁਸੀਂ ਸਪਸ਼ਟ ਹੀ ਹੈ, ਪ੍ਰਭਾਤ ਅੰਮ੍ਰਿਤ ਵੇਲਾ।
ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ, ਸਿੱਖਾ, ਜੇ ਕਦੀ ਤੂੰ ਭਾਵਨਾ ਨਾਲ ਇਸ ਅੰਮ੍ਰਿਤ ਬਾਣੀ ਨੂੰ ਆਰੰਭਤਾ ਤੋਂ ਪੜ੍ਹਨੀ ਵਿਚਾਰਨੀ ਸ਼ੁਰੂ ਕਰੇ ਤੇ ਅਖੀਰ ਤੱਕ ਪੜ੍ਹਦਿਆਂ ਜਦੋਂ ਪ੍ਰਭਾਤੀ ਰਾਗ ਤੇ ਪਹੁੰਚੇਗਾ, ਸੱਚ ਜਾਣੀਂ ਤੇਰੀ ਜ਼ਿੰਦਗੀ ਵਿੱਚੋਂ ਅੰਧਕਾਰ ਮਿਟ ਕੇ ਪ੍ਰਕਾਸ਼ ਹੋ ਜਾਏਗਾ, ਤੇਰੀ ਜ਼ਿੰਦਗੀ ਵਿੱਚ ਚਾਨਣ ਹੋ ਜਾਏਗਾ। ਗੁਰੂ ਜੀ ਨੇ ਕਿਰਪਾ ਵਰਤਾਈ, ਪਰ ਬਾਅਦ ਵਿੱਚ 31ਵਾਂ ਰਾਗ, ਬਾਅਦ ਵਿੱਚ 31ਵਾਂ ਰਾਗ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਸਮ ਪਾਤਸ਼ਾਹ ਨੇ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਦਰਜ ਕੀਤੀ, ਤੇ ਉਸ ਵੇਲੇ ਇੱਕ ਰਾਗ ਹੋਰ ਦਰਜ ਕੀਤਾ ਜਿਹਦਾ ਨਾਮ ਜੈਜਾਵੰਤੀ ਹੈ। ਜੈਜਾਵੰਤੀ ਵਿੱਚ ਕੇਵਲ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਆਪਾਂ ਵਿਚਾਰਨ ਲੱਗੀਏ, ਇੱਕ ਗੱਲ ਹੋਰ ਖਿਆਲ ਕਰ ਲਿਓ, ਫਿਰ ਆਪਾਂ ਅੱਗੇ ਤੁਰਦੇ ਹਾਂ। ਯਾਦ ਰੱਖੋ, ਜਿਹੜੀ ਬਾਣੀ ਹੈ ਨਾ, ਇੱਕ ਅੰਗ ਤੋਂ ਲੈ ਕੇ ਜਿਹੜੀ 13 ਅੰਗ ਤੱਕ ਦੀ ਬਾਣੀ ਹੈ, ਇੱਕ ਅੰਗ ਤੋਂ ਲੈ ਕੇ 13 ਅੰਗ ਤੱਕ, ਉਸ ਉੱਪਰ ਕਿਸੇ ਰਾਗ ਦਾ ਨਾਮ ਨਹੀਂ, ਕੋਈ ਰਾਗ ਨਹੀਂ ਹੈ। ਆਰੰਭਲੀ ਬਾਣੀ ਜਪਜੀ ਸਾਹਿਬ ਹੈ, ਫਿਰ ਸੋਦਰ ਹੈ, ਫਿਰ ਸੋ ਪੁਰਖ ਦੇ ਸ਼ਬਦ ਨੇ ਤੇ ਫਿਰ ਸੋਹਿਲਾ ਸਾਹਿਬ ਹੈ। ਉਸ ਉੱਪਰ ਕੋਈ ਰਾਗ ਨਹੀਂ ਹੈ। ਉਸ ਨੂੰ ਵਿਦਵਾਨ ਪੁਰਖ ਆਖਦੇ ਹੈ ਰਾਗ ਮੁਕਤ ਬਾਣੀ। 14 ਅੰਗ ਤੋਂ ਸ੍ਰੀ ਰਾਗ ਆਰੰਭ ਹੁੰਦਾ ਹੈ ਤੇ 1353 ਤੇ ਜਾ ਕੇ ਜੈਜਾਵੰਤੀ ਦੀ ਸਮਾਪਤੀ ਹੈ। ਇਹ ਜਿਹੜੀ ਬਾਣੀ ਹੈ 14 ਤੋਂ 1353 ਤੱਕ, ਇਹਨੂੰ ਵਿਦਵਾਨ ਪੁਰਖ ਆਖਦੇ ਹੈ ਇਹ ਰਾਗ ਬੱਧ ਬਾਣੀ ਹੈ, ਰਾਗ ਬੱਧ ਬਾਣੀ ਹੈ, ਰਾਗਾਂ ਵਿੱਚ ਹੈ। ਤੇ 1353 ਤੋਂ ਸਹਸਕ੍ਰਿਤੀ ਆਰੰਭ ਹੋ ਗਈ ਤੇ 1430 ਅੰਗ ਤੱਕ ਰਾਗਮਾਲਾ ਦੀ ਸੰਪੂਰਨਤਾ ਹੈ। ਇਹ ਜਿਹੜੀ ਫਿਰ ਬਾਣੀ ਹੈ, ਸਹਸਕ੍ਰਿਤੀ ਹੈ, ਇਹ ਤੋਂ ਬਾਅਦ ਗਾਥਾ ਹੈ, ਇਹ ਤੋਂ ਬਾਅਦ ਪੁਨਹ ਮਹੱਲਾ ਪੰਜਵਾਂ ਹੈ, ਫਿਰ ਕਬੀਰ ਸਾਹਿਬ, ਫਰੀਦ ਸਾਹਿਬ ਦੇ ਸ਼ਲੋਕ ਵੀ ਨੇ, ਭੱਟਾਂ ਦੇ ਅੰਮ੍ਰਿਤ ਬੋਲ ਨੇ, 12 ਤੇ ਵਧੀਕ ਹੈ, ਚੌ ਬੋਲੇ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਭੋਗਾਂ ਦੇ ਸ਼ਲੋਕ ਨੇ, ਤੇ ਅੱਗੇ ਚੱਲ ਕੇ ਰਾਗਮਾਲਾ ਹੈ। ਇਹ ਜਿੰਨੀ ਬਾਣੀ ਹੈ, 1353 ਤੋਂ 1430 ਅੰਗ ਤੱਕ ਦੀ ਬਾਣੀ, ਇਸ ਉੱਪਰ ਵੀ ਕਿਸੇ ਰਾਗ ਦਾ ਨਾਮ ਨਹੀਂ ਹੈ। ਇਹਨੂੰ ਫਿਰ ਰਾਗ ਮੁਕਤ ਬਾਣੀ ਆਖਦੇ ਆ। ਇੱਕ ਵਾਰੀ ਮੈਂ ਤੁਹਾਡੇ ਧਿਆਨ 'ਚ ਫਿਰ ਲਿਆਉਣੀ ਚਾਹੁੰਦਾ ਬੇਨਤੀ, ਇੱਕ ਤਿੰਨ ਹਿੱਸਿਆਂ ਵਿੱਚ ਵੰਡ ਲਵੋ। ਇੱਕ ਅੰਗ ਤੋਂ 13 ਅੰਗ ਤੱਕ ਰਾਗ ਮੁਕਤ ਬਾਣੀ, 14 ਅੰਗ ਤੋਂ 1353 ਤੱਕ ਰਾਗ ਬੱਧ ਬਾਣੀ, 1353 ਤੋਂ 1430 ਅੰਗ ਤੱਕ ਫਿਰ ਰਾਗ ਮੁਕਤ ਬਾਣੀ।
ਇੰਨਾ ਕੁ ਵੇਰਵਾ ਥੋੜ੍ਹਾ ਜਿਹਾ ਸਿੱਖ ਦੀ ਸੁਰਤ ਵਿੱਚ ਲਾਜ਼ਮੀ ਚਾਹੀਦਾ। ਮੈਨੂੰ ਖਿਮਾ ਕਰ ਦਿਓ, ਮੈਂ ਹੱਥ ਜੋੜ ਕੇ ਕਹਿਣ ਲੱਗਿਆ। ਕਈ ਵਾਰੀ ਤੁਸੀਂ ਵੀ ਵੇਖਦੇ ਹੋ ਕਿ ਗੁਰਦੁਆਰੇ ਵਿੱਚੋਂ ਸੰਗਤ ਨਿਕਲਦੀ ਹੈ, ਪਿੱਛੇ ਇੱਕ ਪੱਤਰਕਾਰ ਬੀਬੀ ਸਿਆਣੀ ਸੀ ਸੁਭਾਅ ਕਰਕੇ, ਤੇ ਉਹਨੇ ਸੰਗਤ ਜਦੋਂ ਬਾਹਰ ਨਿਕਲੀ ਤੇ ਉਹਨੇ ਮਾਈਕ ਸਾਹਮਣੇ ਕਰਕੇ ਆਖਿਆ ਵੀ ਮੈਨੂੰ 10 ਗੁਰੂਆਂ ਦਾ ਨਾਮ ਦੱਸ ਦਿਓ। ਲੜੀਵਾਰ ਨਹੀਂ ਕਈਆਂ ਨੂੰ ਚੇਤਾ ਸੀ। ਮੈਨੂੰ ਇਹ ਦੱਸੋ ਜੱਸਾ ਸਿੰਘ ਆਹਲੂਵਾਲੀਆ ਕੌਣ ਹੈ? ਮੈਨੂੰ ਦੱਸੋ ਨਵਾਬ ਕਪੂਰ ਸਿੰਘ ਕੌਣ ਹੈ? ਮੈਨੂੰ ਦੱਸੋ ਹਰੀ ਸਿੰਘ ਨਲੂਆ ਕੌਣ ਹੈ? ਤੇ ਬਹੁਤੇ ਮੇਰੇ ਵਰਗੇ ਉਹ ਸਨ ਜਿਨ੍ਹਾਂ ਹੱਸ ਕੇ ਤੇ ਦੰਦ ਕੱਢ ਕੇ ਤੇ ਮੁਖ ਪਾਸੇ ਕਰ ਲਿਆ, ਸਾਨੂੰ ਗਿਆਤ ਨਹੀਂ ਹੈ। ਉਹਨੇ ਬੱਚਿਆਂ ਨੂੰ ਪੁੱਛਿਆ, ਉਹਨੇ ਬਜ਼ੁਰਗਾਂ ਨੂੰ ਪੁੱਛਿਆ, ਉਹਨੇ ਮਾਤਾਵਾਂ ਭੈਣਾਂ ਨੂੰ ਪੁੱਛਿਆ, ਨੌਜਵਾਨਾਂ ਨੂੰ ਪੁੱਛਿਆ, ਤੇ ਉੱਥੇ ਬਹੁਤੇ ਉਹ ਸਨ ਜਿਹੜੇ ਜਵਾਬ ਨਹੀਂ ਦੇ ਸਕੇ। ਮੈਂ ਹੱਥ ਜੋੜ ਕੇ ਜਿਹੜੀ ਬੇਨਤੀ ਕਹਿਣੀ ਚਾਹੁੰਦਾ, ਜਿਹੜੇ ਆਪਾਂ ਗੁਰੂ ਚਰਨਾਂ ਵਿੱਚ ਜੁੜਨ ਵਾਲੇ ਐ, ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਦਾ ਵੇਰਵਾ, ਸਾਡਾ ਜਿਹੜਾ ਇਤਿਹਾਸ ਹੈ, ਉਹ ਸਾਡੀ ਸੁਰਤ ਵਿੱਚ ਚਾਹੀਦਾ ਹੈ। ਜਦੋਂ ਸਾਨੂੰ ਕੋਈ ਪੁੱਛੇ, ਅਸੀਂ ਬੜੇ ਮਾਣ ਨਾਲ ਦੱਸ ਸਕੀਏ।